ਅੱਜ ਅਸੀਂ ਵਾਰਡ ਨੰਬਰ 8 ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਨਗਰ ਪੰਚਾਇਤ ਦੀਆਂ ਚੋਣਾਂ ਦੇ ਉਮੀਦਵਾਰ ਵਜੋਂ ਜੋ ਕਿ ਜਸਪਾਲ ਸਿੰਘ ਜੱਸੀ ਸਮੂਹ ਭਾਈਚਾਰੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਹਨ। ਆਪਾਂ ਇਹਨਾਂ ਤੋਂ ਪੁੱਛਾਂਗੇ ਕਿ ਇਹ ਕੀ ਕੀ ਮੁੱਦੇ ਲੈ ਕੇ ਇਸ ਵਾਰਡ ਵਾਸੀਆਂ ਦੇ ਨਾਲ ਕੀ ਕੀ ਵਾਅਦੇ ਕੀਤੇ ਨੇ ਜਾਂ ਵਾਅਦੇ ਨਹੀਂ ਕੀਤੇ, ਜਿੱਤਣ ਤੋਂ ਬਾਅਦ ਵਾਅਦੇ ਕੀਤੇ ਨੇ। ਇਹਨਾਂ ਦੇ ਸਮਰਥਕਾਂ ਕੋਲੋਂ ਵੀ ਪੁੱਛਾਂਗੇ, ਉਮੀਦਵਾਰ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤੁਸੀਂ ਦੇਖਦੇ ਰਹੋ LBS news channel, SHAN PUNJAB DI। ਹੁਣ ਸਾਡੇ ਨਾਲ ਮੌਜੂਦ ਨੇ ਪ੍ਰੇਮ ਸਿੰਘ ਜੀ, ਉਹਨਾਂ ਨੂੰ ਪੁੱਛਾਂਗੇ, ਉਹ ਸਮਰਥਕ ਨੇ। ਹਾਂਜੀ ਪ੍ਰੇਮ ਸਿੰਘ ਜੀ, ਜਿਹੜਾ ਤੁਹਾਡਾ ਉਮੀਦਵਾਰ ਹੈ ਇਹ ਤੁਸੀਂ ਕਿਸ ਮੁੱਦੇ ਤੇ ਲਿਆ ਕੇ ਖੜਾ ਕੀਤਾ ਹੈ?
ਜੀ,
ਤੁਸੀਂ ਬਿਲਕੁਲ ਨਾਲੋਂ ਭਾਈਚਾਰੇ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਨੇ ਸਾਡਾ ਉਮੀਦਵਾਰ ਜਸਪਾਲ ਸਿੰਘ ਜੀ ਜੱਸੀ, ਪੂਰੇ ਭਾਈਚਾਰੇ ਨੇ ਪੂਰੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਨੂੰ ਖੜਾ ਕੀਤਾ ਹੈ ਅਤੇ ਨੌਜਵਾਨ ਮੁੰਡਾ ਹੈ। ਸਾਨੂੰ ਇਹ ਤੱਕ ਉਮੀਦਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਬੱਚਿਆਂ ਦੀ ਪੜ੍ਹਾਈ ਦੇ ਜਾਂ ਹੋਰ ਵੀ ਮਤਲਬ ਕਿ ਸਾਡੇ ਧਾਰਮਿਕ ਮੁੱਦੇ ਜਾਂ ਹੋਰ ਪਾਰਟੀਬਾਜ਼ੀ ਤੋਂ ਪੱਖਬਾਜ਼ ਨਹੀਂ ਬੰਦਾ ਇਹ ਕਰਦਾ ਹੈਗਾ। ਸਾਡਾ ਬੱਚਾ ਗਾ, ਅਸੀਂ ਪੂਰਾ ਜਿੰਨੀ ਵਾਰਡ ਹੈਗੀ ਹੈ ਸਾਰੇ ਇਹਨਾਂ ਨੂੰ ਪੂਰਾ ਡਟ ਕੇ ਸਾਥ ਦੇਵਾਂਗੇ ਤੇ ਜਿੱਤਣ ਤੋਂ ਬਾਅਦ ਵੀ ਅਸੀਂ ਉਮੀਦ ਰੱਖਦੇ ਹਾਂ ਕਿ ਉਹ ਜਿਹੜੇ ਪੁਰਾਣੇ ਲੀਡਰ ਹੁੰਦੇ ਸੀਗੇ, ਲਾਰੇ ਲਾ ਕੇ ਚਲੇ ਜਾਂਦੇ ਸੀ, ਪਰ ਇਹ ਬੱਚੇ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਆਪਾਂ ਉਹ ਲਾਰੇ ਨਹੀਂ ਲਾਣੇ, ਜੋ ਕੰਮ ਕਰਨਾ ਹੈ ਤਾਂ ਵਾਰਡ ਦੀ ਸ਼ਾਨ ਦੇ ਵਾਸਤੇ ਹੀ ਕਰਨਾ ਹੈ ਤੇ ਸੁੱਖ ਸ਼ਾਂਤੀ ਦੇ ਮਹੱਲੇ ਦੇ ਵਾਸਤੇ ਹੀ ਕਰਨਾ ਹੈ।
ਇਹ ਸਨ ਪ੍ਰੇਮ ਸਿੰਘ ਸਮਰਥਕ, ਜਿਨ੍ਹਾਂ ਨੇ ਹੁਣ ਇਸ ਤੋਂ ਅਗਲਾ ਕਿਹੜਾ ਬੋਲੂਗਾ? ਹੁਣ ਆਪਾਂ ਸਮਰਥਕ ਹੈ ਭਾਈਚਾਰੇ ਵਿੱਚੋਂ ਜੈਪਾਲ ਜੀ, ਉਹਨਾਂ ਨੂੰ ਪੁੱਛਾਂਗੇ ਕਿ ਉਮੀਦਵਾਰ ਉਹਨਾਂ ਨੂੰ ਕਿਉਂ ਚੰਗਾ ਲੱਗਦਾ ਹੈ, ਕੀ ਇਹਦੇ ਵਿੱਚ ਚੰਗਿਆਈਆਂ ਦੇਖਣ ਨੂੰ ਮਿਲੀਆਂ। ਸਭ ਤੋਂ ਪਹਿਲਾਂ ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਜੈਪਾਲ ਸਿੰਘ ਹੈ ਜੀ ਅਤੇ ਜੈ ਭੀਮ, ਜੈ ਭਾਰਤ। ਸੋ ਸਾਡੇ ਜਸਪਾਲ ਸਿੰਘ ਜੀ ਜੱਸੀ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਹੈ, ਇਹ ਆਮ ਆਦਮੀ ਪਾਰਟੀ ਤੋਂ ਸਾਨੂੰ ਨਿਸ਼ਾਨ ਦਿੱਤਾ ਗਿਆ ਹੈ ਅਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੇ ਅਤੇ ਪੂਰੇ ਸਮੂਹ ਵਾਰਡ ਦੇ, ਜਿਨ੍ਹਾਂ ਨੇ ਸਾਨੂੰ ਇਸ ਸਮੇਂ ਦੇ ਵਿੱਚ, ਕਿਉਂਕਿ ਜਸਪਾਲ ਸਿੰਘ ਜੱਸੀ ਜਿਨ੍ਹਾਂ ਨੇ ਬਹੁਤ ਸੋਹਣੇ ਕੰਮ ਕੀਤੇ ਨੇ, ਪਹਿਲਾਂ ਵੀ ਕੰਮ ਕੀਤੇ ਨੇ, ਹੁਣ ਵੀ ਕੰਮ ਕਰਦੇ ਰਹਿਣਗੇ। ਇਹ ਪੜ੍ਹੇ ਲਿਖੇ ਸੂਝਵਾਨ ਸਾਡੇ ਕੈਂਡੀਡੇਟ ਨੇ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਮੂਹ ਨਿਵਾਸੀਆਂ ਦਾ, ਵਾਰਡ ਨੰਬਰ 8 ਦਾ, ਅਤੇ ਬੇਨਤੀ ਕਰਾਂਗੇ ਆਉਣ ਵਾਲੀ 21 ਤਰੀਕ ਨੂੰ ਆਪਣਾ ਇੱਕੋ ਇੱਕ ਕੀਮਤੀ ਵੋਟ ਝਾੜੂ ਦੇ ਨਿਸ਼ਾਨ ਤੇ ਲਾ ਕੇ ਇਹਨਾਂ ਨੂੰ ਕਾਮਯਾਬ ਕਰਨਾ ਹੈ। ਇਹਨਾਂ ਦੀ ਕਾਮਯਾਬੀ ਹੋਵੇਗੀ ਅਤੇ ਪੂਰੇ ਮੂਨਕ ਸ਼ਹਿਰ ਦੀ ਕਾਮਯਾਬੀ ਹੋਵੇਗੀ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਸਮਰਥਕ, ਜੋ ਕਿ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ ਹੈ। ਹੁਣ ਅਸੀਂ ਮੁੱਖ ਜਿਹੜਾ ਉਮੀਦਵਾਰ ਹੈ ਜਸਪਾਲ ਸਿੰਘ ਜੱਸੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕਿੱਦਾਂ ਦਾ ਮਹਿਸੂਸ ਕਰ ਰਹੇ ਨੇ, ਉਹਨਾਂ ਨੂੰ ਪੂਰਾ ਸਮਰਥਨ ਭਾਈਚਾਰੇ ਵੱਲੋਂ ਮਿਲ ਰਿਹਾ ਹੈ, ਕੀ ਰੀਜਨ ਲੈ ਕੇ ਉਹ ਆਏ ਨੇ, ਉਹਨਾਂ ਦੇ ਦਿਲ ਦੀਆਂ ਦੋ ਗੱਲਾਂ ਜ਼ਰੂਰ ਪੁੱਛਾਂਗੇ। ਧੰਨਵਾਦ ਹੈ ਜੀ ਤੁਹਾਡਾ ਐਲਬੀਐਸ ਨਿਊਜ਼ ਦੇ ਵਿੱਚ ਸਵਾਗਤ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਵਾਰਡ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇਸ ਪਦਵੀ ਵਜੋਂ ਚੁਣਿਆ ਹੈ। ਮੈਂ ਉਮੀਦ ਕਰਦਾ ਹਾਂ ਕਿ ਸਾਰੇ ਵੋਟਰ ਮੇਰਾ ਸਾਥ ਦੇਣਗੇ ਅਤੇ ਮੈਨੂੰ ਕਾਮਯਾਬ ਬਣਾਉਣਗੇ। ਮੇਰੀ ਕਾਮਯਾਬੀ ਵਾਰਡ ਦੀ ਕਾਮਯਾਬੀ ਹੈ। ਇਸ ਵਿੱਚ ਮੈਂ ਪੜ੍ਹਾਈ ਦਾ ਮੁੱਦਾ, ਤੰਦਰੁਸਤੀ ਦਾ ਮੁੱਦਾ ਲੈ ਕੇ ਆਇਆ ਹਾਂ। ਬੱਚਿਆਂ ਨੂੰ ਵਧੀਆ ਪੜ੍ਹਾਈ ਪ੍ਰਦਾਨ ਕਰਵਾਵਾਂਗੇ ਅਤੇ ਜਿੰਮ ਵਗੈਰਾ, ਲਾਇਬ੍ਰੇਰੀ ਵਗੈਰਾ ਖੋਲ੍ਹਾਂਗੇ।
ਤੁਸੀਂ ਕਿਸ ਪਾਰਟੀ ਨਾਲ ਸੰਬੰਧਿਤ ਹੋ?
ਮੈਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹਾਂ।
ਤੁਹਾਨੂੰ ਉਮੀਦਾਂ ਨੇ ਪੂਰਨ ਆਮ ਪਾਰਟੀ ਤੇ ਵੀ ਜੋ ਮੁੱਦੇ ਤੁਸੀਂ ਹੱਲ ਕਰਵਾ ਦੋਗੇ?
ਹਾਂ ਜੀ, ਭਾਈਚਾਰੇ ਨਾਲ ਹੀ ਹੈ ਜੀ, ਭਾਈਚਾਰੇ ਨਾਲ ਚੱਲਾਂਗੇ, ਆਮ ਆਦਮੀ ਪਾਰਟੀ ਦੇ ਲੈ ਕੇ ਚੱਲਾਂਗੇ ਭਾਈਚਾਰੇ ਨੂੰ, ਸਾਰਾ ਕੰਮ ਕਰਵਾਉਣਗੇ ਜ਼ਰੂਰ, ਪਹਿਲਾਂ ਵੀ ਕਰਵਾ ਰਹੇ ਨੇ।
ਤੁਸੀਂ ਦੇਖਦੇ ਰਹੋ ਐਲਬੀਐਸ ਨਿਊਜ਼। ਹੁਣੇ ਹੁਣੇ ਜਸਪਾਲ ਸਿੰਘ ਜੱਸੀ ਜੋ ਉਮੀਦਵਾਰ ਨੇ, ਉਹਨਾਂ ਨੇ ਆਪਦਾ ਰੀਜਨ ਦੱਸਿਆ ਹੈ। ਪਹਿਲਾਂ ਜਿਵੇਂ ਕਿ ਪ੍ਰੇਮ ਸਿੰਘ ਨੇ, ਉਸ ਤੋਂ ਇਲਾਵਾ ਸਮਰਥਕ ਭਾਈਚਾਰੇ ਨੇ ਤੁਹਾਨੂੰ ਦੱਸ ਹੀ ਦਿੱਤਾ। ਇਹ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਕਿ ਤੁਹਾਨੂੰ ਇਹ ਉਮੀਦਵਾਰ ਕਿੱਦਾਂ ਦਾ ਲੱਗਦਾ ਹੈ, ਕਿ ਸਹੀ ਹੈ ਜਾਂ ਗਲਤ। ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ, ਤਾਂ ਜੋ ਜਸਪਾਲ ਸਿੰਘ ਜੱਸੀ ਦਾ ਜਿਹੜਾ ਚੋਣ ਮੁਹਿੰਮ ਨੂੰ ਹੋਰ ਵੀ ਵੱਧ ਹੁੰਗਾਰਾ ਮਿਲ ਸਕੇ। ਇਸ ਦੇ ਨਾਲ ਹੀ ਮੈਂ ਐਲਬੀਐਸ ਨਿਊਜ਼ ਚੈਨਲ SHAN PUNJAB DI ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ।